ਜੋ ਚਹੀਦੀ ਸੁਣਾਈ ਜਾਂਦੀ ਹੈ ਬਹੁਤੀ ਵਾਰ ਚੰਦੂ ਦਾ ਜ਼ਿਕਰ ਬਹੁਤ ਕੀਤਾ ਜਾਂਦਾ ਹੈ ਕਿ ਸਤਗੁਰਾਂ ਨੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮੈਰਜ ਵਾਸਤੇ ਵਿਆਹ ਵਾਸਤੇ ਚੰਦੂ ਦੀ ਧੀ ਦਾ ਰਿਸ਼ਤਾ ਲਿਆ ਤੇ ਬਾਅਦ ਵਿੱਚ ਉਹਨੇ ਮਹਿਨਾ ਮਾਰ ਦਿੱਤਾ ਕਿ ਚਵਾਰੇ ਦੀ ਇੱਟ ਗਾਰੇ ਵਾਲੀ ਮੋਰੀ ਨੂੰ ਲਾਇਓ ਤੇ ਸਤਗੁਰਾਂ ਨੂੰ ਜਦੋਂ ਪਤਾ ਲੱਗਾ ਤੇ ਰਿਸ਼ਤਾ ਠੁਕਰਾ ਦਿੱਤਾ ਹੁਣ ਇਸ ਗੱਲ ਨੂੰ ਹਰ ਪ੍ਰਚਾਰਕ ਬਹੁਤ ਵੱਡੇ ਪੱਧਰ ਤੇ ਸਲਾਮ ਦਾ ਯਤਨ ਕਰਦਾ ਧਿਆਨ ਦੇਖ ਜੇ ਤੇ ਕੇਵਲ ਚੰਦੂ ਦੀ ਧੀ ਦਾ ਰਿਸ਼ਤਾ ਟੁਕਰਾਰ ਕਰਕੇ ਅਸੀਂ ਕਹਿੰਦੇ ਆ ਕਿ ਗੁਰअर्जਨ ਪਾਸ਼ਾ ਦੀ ਸ਼ਹੀਦੀ ਹੋਈ ਹੈ ਫਿਰ ਇੱਕ ਲੜਾਈ ਹੈ ਜੀ ਫਿਰ ਸ਼ਹੀਦ ਨਹੀਂ ਕਿਹਾ ਜਾ ਸਕਦਾ ਮੈਂ ਤੁਹਾਡੇ ਨਾਲ ਦੋ ਤਿੰਨ ਉਦਾਹਰਨਾਂ ਸਾਂਝੀਆਂ ਕਰਾਂ ਇਸ ਭਾਰਤ ਦੀ ਧਰਤੀ ਤੇ ਮਹਾਭਾਰਤ ਦਾ ਜੰਦ ਹੁੰਦਾ ਦੋ ਪਰਿਵਾਰਾਂ ਦੀ ਲੜਾਈ ਸੀ ਕੌਰਵਾ ਤੇ ਪੰਡਵਾਂ ਦੀ ਲੱਖਾਂ ਬੰਦੇ ਮਰ ਜਾਂਦੇ ਆ ਕੀ ਉਹਨਾਂ ਨੂੰ ਕਿਤੇ ਸ਼ਹੀਦ ਕਿਹਾ ਜਾਂਦਾ ਕੌਰਵਾ ਦੇ ਪੰਡਵਾਂ ਦੀ ਲੜਾਈ ਹੋਈ ਲੱਖਾਂ ਬੰਦੇ ਇੱਕ ਇਹ ਕੌਰਵਾ ਵਾਲੇ ਪਾਸੋਂ ਤੇ ਪੰਡਵਾਂ ਪਾਸੋਂ ਮਰ ਜਾਂਦੇ ਆ ਉਹਨਾਂ ਨੂੰ ਅੱਜ ਤੱਕ ਕੋਈ ਸ਼ਹੀਦ ਤਾਂ ਨਹੀਂ ਨਾ ਕਹਿੰਦਾ ਰਾਮ ਭਗਵਾਨ ਰਾਮਨ ਦੀ ਆਪਸ ਚ ਲੜਾਈ ਹੁੰਦੀ ਹੈ ਤੇ ਲੱਖਾਂ ਬੰਦੇ ਮਰਦੇ ਆ ਜੀ ਕਦੀ ਕਿਸੇ ਨੇ ਉਹਨਾਂ ਨੂੰ ਸ਼ਹੀਦ ਕਿਹਾ ਵਾ ਕੋਈ ਜ਼ਿੰਮੇਦਾਰ ਆਪਣੇ ਵਾਅਦੇ ਤੇ ਖੜਾ ਲੜਾਈ ਹੋ ਜਾਵੇ ਇੱਕ ਦੂਜੇ ਨੂੰ ਮਾਰ ਦੇ ਨਾ ਆਪਸੀ ਲੜਾਈ ਵਿੱਚ ਮਰਨ ਤੋਂ ਬਾਅਦ ਉਹਨਾਂ ਨੂੰ ਕਦੀ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਪਰ ਜੇ ਆਪਾਂ ਇਹ ਕਹੀਏ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਲਿਆ ਤੇ ਇਸ ਕਰਕੇ ਚੰਦੂ ਨੇ ਗੁਰअर्जਨ ਸਾਹਿਬ ਪਾਸ਼ਾ ਨੂੰ ਤੱਤੀ ਤਵੀ ਤੇ ਸ਼ਹੀਦ ਕਰਵਾਉਣ ਤੇ ਹੱਥ ਹੈ ਇੱਕ ਬਣਾਏ ਨਹੀਂ ਕੀਤਾ ਜਾ ਸਕਦਾ ਕਿ ਚੰਦੂ ਦਾ ਹੱਥ ਹੈਗਾ ਵਾ ਪਰ ਇਹ ਵੀ ਕਾਰਨ ਨਹੀਂ ਮੰਨਿਆ ਜਾ ਸਕਦਾ ਵੀ ਚੰਦੂ ਕਰਕੇ ਉਹ ਗੁਰअर्जਨ ਸਾਹਿਬ ਪਾਸ਼ਾ ਨੂੰ ਤੱਤੀ ਤਵੀ ਤੇ ਪਟਾਇਆ ਜਾਵੇ ਜੇ ਐਦਾਂ ਤਾਂ ਹੀ ਫਿਰ ਤੇ ਉਹ ਨਿੱਜੀ ਲੜਾਈ ਬਣ ਕੇ ਰਹਿ ਜਾਏਗੀ 사ਸਗਤ ਨਿੱਜੀ ਲੜਾਈ ਨਹੀਂ ਸੀ ਮੈਂ ਤੁਹਾਡੇ ਨਾਲ ਬੋਲ ਤੇ 1 2 3 ਕਾਰਨ ਸਾਂਝੇ ਕਰਨੇ ਆ ਕਿਉਂਕਿ ਇਹਨੂੰ ਭਾਵੇਂ ਆਪਾਂ ਵਿਦਵਤਾ ਦੇ ਤੌਰ ਤੇ ਬੜੇ ਤਰ੍ਹਾਂ ਦੇ ਚਾਰ ਸ਼ਬਦ ਵਾਧੂ ਲਾ ਕੇ ਸੁਣਾ ਦਈਏ ਵਿਦਵਤਾ ਵਾਸਤੇ ਮੈਂ ਸਿਰਫ ਤੁਹਾਡੇ ਨਾਲ ਸੋਖੀਆਂ ਤੇ ਸੁਖਾਲੇ ਧੰਗ ਦੇ ਨਾਲ ਤਿੰਨ ਚਾਰ ਗੱਲਾਂ ਕਰਨੀਆਂ ਤੁਹਾਨੂੰ ਇਹ ਕਾਰਨ ਬੜੀ ਜਲਦੀ ਸਮਝ ਆ ਜਾਣਗੇ ਪਹਿਲਾ ਕਾਰਨ ਹੈ ਜੀ 1 ਸਤੰਬਰ 1604 ਸਭ ਤੋਂ ਮੇਨ ਕਾਰਨ ਹੈ ਜੀ ਧਨ ਗੁਰੀ ਅਰਜਨ ਸਾਹਿਬ ਪਾਤਸ਼ਾਹ ਜੀ ਨੇ 1604 ਈਸਵੀ ਨੂੰ ਪੋਥੀ ਪਰਮੇਸ਼ਰ ਕਾ ਥਾਨ ਦਰਬਾਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਤੇ ਸਤਕਾਰਯੋਗ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥ ਲਾਇਆ ਤੇ ਕਿਹਾ ਖੋਲੋ ਗ੍ਰੰਥ ਲੇਹੋ ਆਵਾਜ਼ ਸੋਨਾ ਸਭ ਸਿੱਖ ਪੰਥ ਤੇ ਪਹਿਲਾ ਹੁਕਮਨਾਮਾ ਆਇਆ ਸੀ ਸੰਤਾਂ ਕੇ ਕਾਰਜ ਹਰ ਕੰਮ ਕਰਾਵਨ ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ RAM ਹੁਣ ਧਿਆਨ ਦਿਓ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਰੀ ਵਾਰੀ ਨੂੰ ਧਰਗੁਰ ਅਰਜਨ ਸਾਹਿਬ ਮਹਾਰਾਜ ਸੱਚੇ ਪਾਸ਼ਾ ਇਕੱਤਰ ਕਰ ਰਹੇ ਨੇ ਤੇ ਉਸ ਵਕਤ ਤਿੰਨ ਚਾਰ ਅਖੋਤੀ ਭਗਤ ਗੁਰੇ ਅਰਜਨ ਸਾਹਿਬ ਪਾਤਸ਼ਾਹ ਕੋਲੋਂ ਦੇ ਨੇ ਕਾਨਾ ਪੀਲੂ ਸ਼ਜੂ ਤੇ ਸ਼ਾਹ ਹੁਸੈਨ ਇਹਨਾਂ ਨੇ ਕਿਹਾ ਮਹਾਰਾਜ ਸਾਡੀ ਵੀ ਬਾਣੀ ਦਰਜ ਕਰੋ ਅਸੀਂ ਭਗਤ ਆ ਪਾਤਸ਼ਾਹ ਨੇ ਕਿਹਾ ਜਿਹੜੇ ਆਪਣੇ ਮੂੰਹ ਤੋਂ ਹੀ ਭਗਤ ਕਹੀ ਜਾਂਦੇ ਹੋ ਜਿਹੜੇ ਆਪਣੇ ਮੂੰਹ ਤੋਂ ਹੀ ਆਪਣੇ ਆਪ ਨੂੰ ਰੱਬ ਕਹੀ ਜਾਂਦੇ ਹੋ ਤੁਹਾਡੀ ਬਾਣੀ ਕਿਵੇਂ ਦਰਜ ਕੀਤੀ ਜਾ ਸਕਦੀ ਹੈ ਪਾਤਸ਼ਾਹ ਨੇ ਮੋੜ ਦਿੱਤਾ ਇਹਨਾਂ ਵਿੱਚ ਇੱਕ ਸਰਕਾਰੀ ਭਗਤ ਸੀ ਗਾਜੀ ਜਿਹਦਾ ਨਾਮ ਕਾਨਾ ਇਹ ਜਾਂਦਿਆ ਰਾਹ ਚ ਕਲਾਂੌਰ ਦਾ ਰਹਿਣ ਵਾਲਾ ਸੀ ਗੁਰਦਾਸਪੁਰ ਲਾਗੇ ਕਲਾਂੌਰ ਸ਼ਹਿਰ ਆ ਜੀ ਉੱਥੇ ਦਾ ਰਹਿਣ ਵਾਲਾ ਸੀ ਜਾਂਦਿਆ ਘੋੜੇ ਦੀ ਰਕਾਬ ਚ ਇਹਦਾ ਪੈਰ ਫਸਿਆ ਤੇ ਸਿਰ ਧਰਤੀ ਨਾਲ ਵੱਜਦਾ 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 ਇਹ ਮਰ ਗਿਆ ਸਰਕਾਰੀ ਦਰਬਾਰੇ ਸ਼ਿਕਾਇਤਾਂ ਲੱਗ ਗਈਆਂ ਕਿ ਕਾਨ ਨੂੰ ਮਰਵਾਣ ਵਿੱਚ ਗੁਰੂ ਅਰਜਨ ਸਾਹਿਬ ਪਾਸ਼ਾ ਦਾ ਹੱਥ ਆ ਪਹਿਲਾ ਕਾਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦੂਜੇ ਕਾਰਨ ਸਖੀ ਸਰੇਵਰੀਏ ਸਨ ਸਖੀ ਸਰੇਵਰੀਓ ਜਿਹੜੇ ਅੱਧੇ ਮੁਸਲਮਾਨ ਸਨ ਤੇ ਮੁਸਲਮਾਨ ਉਹਨਾਂ ਨੂੰ ਪਹਿਲਾਂ ਸਖੀ ਸਰੇਵਰੀ ਬਣਾਇਆ ਜਾਂਦਾ ਸੀ ਫਿਰ ਮੁਸਲਮਾਨ ਧਰਮ 'ਚ ਤਬਦੀਲ ਕੀਤਾ ਜਾਂਦਾ ਸੀ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਤਰਨਤਾਰਨ ਦੀ ਧਰਤੀ ਤੇ ਵੱਡਾ ਸਿੱਖੀ ਦਾ ਪ੍ਰਚਾਰ ਕੇਂਦਰ ਖੋਲ੍ਹ ਦਿੱਤਾ ਗੁਰਦੁਆਰਾ ਸਾਹਿਬ ਨਾਇਆ ਤਰਨਤਾਰਨ ਦੀ ਧਰਤੀ ਤੇ ਇਹਨਾਂ ਸਖੀ ਸਰੇਵਰੀਆਂ ਦਾ ਲੱਕ ਟੁੱਟ ਗਿਆ ਇਹਨਾਂ ਨੇ ਜਾ ਕੇ ਸਰਕਾਰੀ ਦਰਬਾਰੇ ਰੋਏ ਪਿੱਟੇ ਉਹ ਗੁਰ ਅਰਜਨ ਸਾਹਿਬ ਪਾਸ਼ਾ ਨੂੰ ਰੋਕੋ ਇਹਨਾਂ ਨੇ ਸਾਡਾ ਸਖੀ ਸਰੇਵਰੀਆ ਧਰਮ ਖਤਮ ਕਰ ਦੇਣਾ ਇਹਨਾਂ ਦਾ ਪ੍ਰਚਾਰ ਇਹ ਨਾਲੇ ਦਰਜੇ ਦਾ ਹੈ ਇਹ ਸਮਝਾਂਦੇ ਇਹਨੇ ਸੋਕੇ ਤੱਕ ਦੇ ਨਾਲ ਨੇ ਹਰ ਬੰਦਾ ਇਹਨਾਂ ਦਾ murid ਹੁੰਦਾ ਜਾਂਦਾ ਸਖੀ ਸਰੇਵਰੀਏ ਇਹਨਾਂ ਚ ਇੱਕ ਵੱਡੀ ਸਮਾਜ ਤੁਸੀਂ ਤੁਹਾਡੇ ਵਿੱਚ ਵੀ ਬਹੁਤ ਸਾਰੇ ਸਿੱਖਾਂ ਨੇ ਵੇਖਿਆ ਹੋਣਾ ਜਿਹੜੇ ਨਹੀਂ ਜਾਂਦੇ ਮੁਬਾਰਤ ਹੈ ਭਾਗਾ ਵਾਲੇ ਉਹ ਨਹੀਂ ਤੇ ਬਹੁਤੇ ਤੇ ਉੱਥੇ ਉੱਪਰ ਦੀ ਗਾਤਰੇ ਪਾਏ ਹੁੰਦੇ ਆ ਤੁਹਾਨੂੰ ਲੱਗ ਗਿਆ ਹੁਣ ਪਤਾ ਮੈਂ ਕਿਹਦੀ ਗੱਲ ਕਰਨ ਲੱਗਾ ਕਿਹਦੀ ਹੈ ਉੱਪਰ ਦੀ ਗਾਤਰੇ ਪਾਏ ਹੁੰਦੇ ਆ ਤੇ ਮੱਥਾ ਟੇਕਦੇ ਆ ਆਖੇ ਸਾਡੀ